ਮੈਂ ਲਾਲ ਚੰਦ ਕਟਾਰੂਚੱਕ, ਫੂਡ ਸਪਲਾਈ ਮਿਨਿਸਟਰ ਪੰਜਾਬ, ਅ, ਦੱਸਣਾ ਚਾਹੁੰਦਾ ਹਾਂ ਕਿ ਭਾਰਤ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਸਮੁੱਚੇ ਫੂਡ ਸਪਲਾਈ ਦੇ ਕੰਜ਼ਿਊਮਰ ਨੂੰ, ਜਿਹੜੇ ਲਾਭਪਾਤਰੀ ਨੇ, ਉਹਨਾਂ ਦਾ EKYC ਚੱਲ ਰਿਹਾ। ਸੋ ਅ, ਸਾਰੇ ਲਾਭਪਾਤਰੀਆਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਆਲੇ ਦੁਆਲੇ ਦੇ ਡੀਪੂਆਂ ਦੇ ਉੱਤੇ ਆ ਕੇ ਆਪਣਾ ਔਰ ਆਪਣੇ ਪਰਿਵਾਰ ਦੇ ਸਾਰੇ ਜੀਆਂ ਦਾ EKYC ਕਰਾਇਆ ਜਾਵੇ ਔਰ EKYC ਕਰਾਉਣ ਦੇ ਨਾਲ ਨਾਲ ਕਿਸੇ ਵੀ ਤਰ੍ਹਾਂ ਦਾ ਉਹਨਾਂ ਕੋਲੋਂ ਕੋਈ ਅ, ਪੈਸਾ ਨਹੀਂ ਉਹਨਾਂ ਦਾ ਲੱਗਣਾ। ਅ, ਜੇ ਕੋਈ ਇਸ ਗੱਲ ਦੀ ਡਿਮਾਂਡ ਵੀ ਕਰਦਾ ਤੇ ਫੌਰਨ ਸਾਡੇ ਅ, ਮਹਿਕਮੇ ਦੇ ਧਿਆਨ ਵਿੱਚ ਲਿਆਂਦਾ ਜਾਵੇ। ਸੋ ਮੈਂ ਅ, ਸਮੁੱਚੇ ਲੋਕ ਨੁਮਾਇੰਦਿਆਂ ਨੂੰ ਵੀ ਬੇਨਤੀ ਕਰਦਾ ਕਿ ਉਹ EKYC ਕਰਾਉਣ ਦੇ ਲਈ ਅ, ਲਾਭਪਾਤਰੀਆਂ ਦੀ ਮਦਦ ਕਰਨ, ਉਹਨਾਂ ਨੂੰ ਪ੍ਰੇਰਨ, ਤਾਂ ਜੋ ਅ, ਹੁਣ ਤੱਕ ਜਿਹੜੇ ਇੱਕ ਕਰੋੜ ਪਚਵੰਜਾ ਲੱਖ ਲਾਭਪਾਤਰੀਆਂ ਦੇ ਵਿੱਚੋਂ ਅਸੀਂ ਇੱਕ ਕਰੋੜ ਸਤਾਰਾਂ ਲੱਖ ਲਾਭਪਾਤਰੀ ਕਰਾ ਚੁੱਕੇ ਹਾਂ ਤੇ ਬਾਕੀ ਰਹਿੰਦੇ ਜਿਹੜੇ ਲਾਭਪਾਤਰੀ ਨੇ ਉਹ ਇਕੱਤੀ ਮਾਰਚ ਤੋਂ ਪਹਿਲੇ ਪਹਿਲਾਂ ਕਰਾਏ ਜਾਣ। ਅਜਿਹਾ ਨਾ ਕਰਨ ਦੀ ਸੂਰਤ ਦੇ ਵਿੱਚ ਇੱਕ ਅਪ੍ਰੈਲ ਤੋਂ ਜਿਹੜਾ ਉਹਨਾਂ ਨੂੰ ਰਾਸ਼ਨ ਮਿਲਣਾ, ਉਹਦੇ ਮਿਲਣ ਦੇ ਵਿੱਚ ਦਿੱਕਤ ਆ ਸਕਦੀ ਆ। ਸੋ ਮੇਰੀ ਅ, ਸਮੁੱਚੇ ਰਾਜ ਦੇ ਲਾਭਪਾਤਰੀਆਂ ਨੂੰ ਬੇਨਤੀ ਹੈ ਕਿ ਉਹ EKYC ਕਰਾਉਣ ਦੇ ਲਈ ਆਪਣੇ ਆਪਣੇ ਪਰਿਵਾਰਾਂ ਸਮੇਤ ਡੀਪੂ ਅ, ਨਾਲ ਦੇ ਡੀਪੂ ਹੋਲਡਰਾਂ ਦੇ ਪਹੁੰਚ ਪਹੁੰਚਣ।